ਜੰਡਿਆਲਾ ਗੁਰੂ ਦਾ ਨੌਜਵਾਨ ਵਰਿੰਦਰ ਸੂਰੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਆਪਣੀ ਸਿਹਤ ਬਣਾਉਣ ਲਈ ਆਖ ਰਿਹਾ ਹੈ, ਕਰ ਰਿਹਾ ਹੈ ਉਪਰਾਲਾ। ਅੱਜ ਅਸੀਂ ਤੁਹਾਨੂੰ ਨੌਜਵਾਨਾਂ ਮਿਲਾਉਣ ਜਾ ਰਹੇ ਹਾਂ ਜਿਸ ਨੇ ਜੰਡਿਆਲਾ ਗੁਰੂ ਦਾ ਨਾਮ ਪੂਰੀ ਦੁਨੀਆ ਵਿੱਚ ਰੋਸ਼ਨ ਕੀਤਾ ਹੈ, ਜਿਸ ਦਾ ਨਾਮ ਹੈ ਵਰਿੰਦਰ ਸੂਰੀ। ਵਰਿੰਦਰ ਸੂਰੀ ਪਿਛਲੇ ਅਠਾਰਾਂ ਸਾਲਾਂ ਤੋਂ ਜੰਡਿਆਲਾ ਗੁਰੂ ਵਿਖੇ ਚੈਂਪੀਅਨਸ਼ਿਪ ਮੁਕਾਬਲੇ ਕਰਵਾਉਂਦਾ ਆ ਰਿਹਾ ਹੈ, ਜਿਨ੍ਹਾਂ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਨੌਜਵਾਨ ਭਾਗ ਲੈਣ ਲਈ ਆਉਂਦੇ ਹਨ, ਜਿਨ੍ਹਾਂ ਨੇ ਰਾਤ ਠਹਿਰਨ ਅਤੇ ਖਾਣ ਪੀਣ ਦਾ ਪ੍ਰਬੰਧ ਵੀ ਵਰਿੰਦਰ ਸੂਰੀ ਵੱਲੋਂ ਕੀਤਾ ਜਾਂਦਾ ਹੈ। ਇਹਨਾਂ ਮੁਕਾਬਲਿਆਂ ਦੇ ਜੇਤੂ ਖਿਡਾਰੀਆਂ ਨੂੰ ਨਗਦ ਇਨਾਮ ਅਤੇ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ। ਵਰਿੰਦਰ ਸੂਰੀ ਜੰਡਿਆਲਾ ਗੁਰੂ ਵਿੱਚ ਇੱਕ ਜਿਮ ਵੀ ਖੋਲ੍ਹਿਆ ਗਿਆ ਹੈ, ਜਿੱਥੇ ਅਨੇਕਾਂ ਨੌਜਵਾਨ ਕੋਚਿੰਗ ਲੈ ਕੇ ਨੈਸ਼ਨਲ ਪੱਧਰ ਤੇ ਖੇਡ ਦੇ ਤਗਮੇ ਹਾਸਲ ਕਰ ਚੁੱਕੇ ਹਨ। ਵਰਿੰਦਰ ਸੂਰੀ ਨੇ ਕਿਹਾ ਹੈ ਕਿ ਜੇਕਰ ਕੋਈ ਨਸ਼ੇ ਛੱਡ ਕੇ ਮੇਰੀ ਜਿਮ ਆਉਣਾ ਚਾਹੁੰਦਾ ਹੈ ਤਾਂ ਉਸ ਕੋਲ ਕੋਈ ਫੀਸ ਨਹੀਂ ਲਵਾਂਗਾ। ਇਸ ਤੋਂ ਇਲਾਵਾ ਕੋਈ ਗਰੀਬ ਨੌਜਵਾਨ ਜੋ ਜਿਮ ਆਉਣਾ ਚਾਹੁੰਦਾ ਹੋਵੇ ਪਰ ਉਹ ਜਿਮ ਦੀ ਫੀਸ ਨਾ ਭਰ ਸਕਦਾ ਹੈ, ਉਸ ਦੇ ਲਈ ਵੀ ਮੇਰੀ ਜਿਮ ਦੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਹਨ ਅਤੇ ਉਸ ਨੂੰ ਡਾਈਟ ਵੀ ਫ੍ਰੀ ਦਿੱਤੀ ਜਾਵੇਗੀ। ਵਰਿੰਦਰ ਨੇ ਸਰਕਾਰਾਂ ਤੇ ਗਿਲਾ ਕਰਦੇ ਕਿਹਾ ਹੈ ਕਿ ਉਹ ਅਠਾਰਾਂ ਸਾਲ ਤੋਂ ਬੋਡੀ ਬਿਲਡਰ ਮੁਕਾਬਲੇ ਕਰਵਾਉਂਦਾ ਆ ਰਿਹਾ, ਪਰ ਅੱਜ ਤੱਕ ਕਿਸੇ ਵੀ ਸਰਕਾਰ ਨੇ ਉਸ ਦਾ ਸਾਥ ਨਹੀਂ ਦਿੱਤਾ ਅਤੇ ਉਸਨੇ ਆਪਣੇ ਐਨ ਆਰ ਆਈ ਦੋਸਤਾਂ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਚੈਂਪੀਅਨਸ਼ਿਪ ਕਰਵਾਉਂਦਾ ਆ ਰਿਹਾ ਹੈ। ਅਜਿਹੇ ਮੁਕਾਬਲੇ ਸਾਲ ਵਿੱਚ ਪੰਜ ਜਾਂ ਚਾਰ ਵਾਰ ਹੋਣੇ ਚਾਹੀਦੇ ਹਨ, ਜੋ ਨੌਜਵਾਨਾਂ ਨੂੰ ਨਸ਼ਿਆਂ ਪਾਸਿਓਂ ਆਪਣਾ ਧਿਆਨ ਹਟਾ ਕੇ ਖੇਡਾਂ ਪਾਸੇ ਲਿਜਾ ਸਕਣ।
ਤੁਸੀਂ ਦੇਖ ਰਹੇ ਹੋ Total India News ਔਰ ਮੈਂ ਜਸਪਾਲ ਸ਼ਰਮਾ। ਅਸੀਂ ਅੱਜ ਤੁਹਾਨੂੰ ਇੱਕ ਜੰਡਿਆਲਾ ਗੁਰੂ ਦੀ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਹਨੇ ਕਿ ਸਾਰੀ ਦੁਨੀਆ ਦੇ ਵਿੱਚ ਸਾਡੇ ਜੰਡਿਆਲਾ ਗੁਰੂ ਦਾ ਨਾਮ ਜਿਹੜਾ ਰੋਸ਼ਨ ਕੀਤਾ ਵਾ, ਔਰ ਉਹ ਸ਼ਖਸੀਅਤ ਦਾ ਨਾਮ ਹੈਗਾ ਵਰਿੰਦਰ ਸੂਰੀ। ਵਰਿੰਦਰ ਸੂਰੀ ਜੀ, ਸਭ ਤੋਂ ਪਹਿਲਾਂ Total India News ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅਤੇ ਮੈਂ Total India News ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੇ ਘਰ ਆਏ।
ਵਰਿੰਦਰ ਜੀ, ਤੁਸੀਂ ਸੁਣਨ 'ਚ ਆਇਆ ਵੀ ਸੁਣਨ 'ਚ ਅਸੀਂ ਦੇਖਦੇ ਹੀ ਹਾਂ ਕਿ ਤੁਸੀਂ ਕਿਛ ਪਿਛਲੇ ਕਾਫੀ ਲੰਮੇ ਸਮੇਂ ਤੋਂ ਜੰਡਿਆਲਾ ਗੁਰੂ ਦੇ ਵਿੱਚ ਇੱਕ ਚੈਂਪੀਅਨਸ਼ਿਪ ਕਰਾਉਂਦੇ ਆ ਰਹੇ ਜੇ, ਇਹ ਕਿੰਨੇ ਸਮੇਂ ਤੋਂ ਕਰਾਉਂਦੇ ਆ ਰਹੇ ਜੇ?
ਬਿਲਕੁਲ ਜੀ, ਮੈਂ ਅਠਾਰਾਂ ਸਾਲ ਤੋਂ ਜਿਹੜੀ ਪੰਜਾਬ ਸਟੇਟ ਲੈਵਲ ਦੀ ਚੈਂਪੀਅਨਸ਼ਿਪ ਕਰਾਉਂਦਾ ਆ ਰਿਹਾ। ਪੂਰੇ ਅਠਾਰਾਂ ਸਾਲ ਹੋ ਗਏ ਮੈਨੂੰ ਪੰਜਾਬ ਦੀ ਪੰਜਾਬ ਸਟੇਟ ਲੈਵਲ ਦੀ ਚੈਂਪੀਅਨਸ਼ਿਪ ਕਰਾਉਂਦਿਆਂ।
ਅੱਛਾ ਜੀ, ਤੇ ਇਹਦੇ ਵਿੱਚ ਫਿਰ ਕਿੱਥੋਂ ਕਿੱਥੋਂ ਬੱਚੇ ਭਾਗ ਲੈਣ ਵਾਸਤੇ ਆਉਂਦੇ ਆ?
ਇਹ ਪ੍ਰੋਪਰ ਪੂਰੇ ਪੰਜਾਬ ਪੱਧਰ ਤੋਂ, ਪੂਰੇ ਪੰਜਾਬ ਸਟੇਟ ਤੋਂ ਆਪਣੇ ਖਿਡਾਰੀ ਲੜਕੇ ਲੜਕੀਆਂ ਭਾਗ ਲੈਂਦੇ ਆ। ਅਤੇ ਦੂਜੀ ਗੱਲ ਇਹ ਵੀ ਕਹਿਣਾ ਕਿ ਜ਼ਰੂਰੀ ਪੰਜਾਬ 'ਚ ਨਹੀਂ ਹੁੰਦੇ, ਹੋਰ ਵੀ ਬੜੀਆਂ ਸਟੇਟਾਂ ਤੋਂ ਇੱਥੇ ਖਿਡਾਰੀ ਭਾਗ ਲੈ ਸਕਦੇ ਆ, ਲੈਂਦੇ ਵੀ ਆ। ਹਾਂਜੀ
ਠੀਕ ਹੈ। ਇਹਨਾਂ ਦਾ ਫਿਰ ਤੁਸੀਂ ਜਦੋਂ ਬੱਚੇ ਆਉਂਦੇ ਆ, ਜਿੱਦਾਂ ਦੂਰੋਂ ਦੂਰੋਂ ਬੱਚੇ ਆਉਂਦੇ, ਉਹਨਾਂ ਨੂੰ ਸ਼ਾਇਦ ਰਾਤ ਵੀ ਰਹਿਣਾ ਪੈਂਦਾ ਹੋਊਗਾ, ਉਹਨਾਂ ਦਾ ਖਰਚਾ, ਰੋਟੀ ਪਾਣੀ ਦਾ ਖਰਚਾ, ਰਹਿਣ ਸਹਿਣ ਦਾ ਖਰਚਾ, ਉਹ ਫਿਰ ਕਿਸ ਤਰ੍ਹਾਂ?
ਬਿਲਕੁਲ ਜੀ, ਉਹਨਾਂ ਦਾ ਪ੍ਰੋਪਰ ਦੋ ਤਿੰਨ ਟਾਈਮ ਦੀ ਰੋਟੀ ਹੈ ਉਹਨਾਂ ਦੀ, ਕੌਫੀ ਆ। ਜਿਹੜਾ ਬੱਚਾ ਰੁਕ ਰਹਿੰਦਾ ਸਾਡੇ ਕੋਲ ਰੁਕਦਾ ਵਾ, ਉਹਦਾ ਰਹਿਣ ਸਹਿਣ ਵੀ ਕਰੀਦਾ ਆਪਾਂ।
ਅੱਛਾ ਜੀ, ਔਰ ਇੱਕ ਜੇਕਰ ਇਹਨਾਂ ਦੇ ਇਨਾਮਾਂ ਬਾਰੇ ਗੱਲ ਕਰੀਏ, ਇਹਨਾਂ ਨੂੰ ਫਿਰ ਤੁਸੀਂ ਇਨਾਮ ਵਜੋਂ ਵੀ ਕੀ ਇਨਾਮ ਦਿੰਦੇ ਜਿਹਨੂੰ ਜਿਹੜੇ ਕੋਈ ਫਸਟ, ਸੈਕਿੰਡ, ਥਰਡ ਆਉਂਦੇ ਆ?
ਬਿਲ ਬਿਲਕੁਲ ਜੀ, ਕੈਸ਼ ਪ੍ਰਾਈਜ਼ ਦੇਈਦਾ ਉਹਨਾਂ ਨੂੰ, ਨਗਦ ਇਨਾਮ, ਵਧੀਆ ਟਰੋਫੀਆਂ ਦੇਈਦਾ, ਸਰਟੀਫਿਕੇਟ ਦੇਈਦਾ, ਨਾਲ ਕੈਸ਼ ਪ੍ਰਾਈਜ਼ ਵੀ ਦੇਈਦਾ, ਵਧੀਆ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਆ।
ਠੀਕ ਹੈ। ਔਰ ਜੇਕਰ ਗੱਲ ਕਰੀਏ ਤੇ ਇਹਦਾ ਫਿਰ ਖਰਚਾ ਵੀ ਬਹੁਤ ਮੇਰੇ ਹਿਸਾਬ ਨਾਲ ਲੱਖਾਂ ਦੇ ਵਿੱਚ ਖਰਚਾ ਹੋ ਜਾਂਦਾ ਹੋਊਗਾ। ਫਿਰ ਇੰਨੇ ਪੈਸਿਆਂ ਦਾ ਅਰੇਂਜਮੈਂਟ ਕਿੱਦਾਂ ਤੁਸੀਂ ਆਪਣੇ ਕੋਲੋਂ ਕਰਦੇ ਜੇ ਜਾਂ ਕੀ ਹਿਸਾਬ ਕਿਤਾਬ ਆ?
ਦੇਖੋ ਜੀ, ਮੈਂ ਗਲਤ ਗੱਲ ਨਹੀਂ ਕਹਿਣੀ ਕਿ ਮੈਂ ਆਪਣੇ ਕੋਲੋਂ ਕਰਦਾ, ਕਿਉਂਕਿ ਮੈਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਹਾਂ। ਮੈਂ ਆਪਣੇ ਕੋਲੋਂ ਨਹੀਂ ਮੈਂ ਕਰ ਸਕਦਾ, ਕਿਉਂਕਿ ਮੈਂ ਅਫੋਰਡ ਨਹੀਂ ਕਰਦਾ ਕਿ ਮੈਂ ਆਪਣੇ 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 ਕੋਲੋਂ ਕਰਨ ਦੀ। ਇਹ ਮੇਰੇ ਐਨ ਆਰ ਆਈ ਭਰਾ ਵਾ, ਜਿਨ੍ਹਾਂ ਦੇ ਸਹਿਯੋਗ ਨਾਲ ਔਰ ਜੰਡਿਆਲਾ ਸ਼ਹਿਰ ਦੇ ਮੇਰੇ ਜਿਹੜੇ ਭਰਾ ਛੋਟੇ ਵੱਡੇ, ਉਹਨਾਂ ਦੇ ਸਹਿਯੋਗ ਨਾਲ ਇਹ ਹਰ ਸਾਲ ਉਹਨਾਂ ਦੇ ਸਹਿਯੋਗ ਨਾਲ ਚੈਂਪੀਅਨਸ਼ਿਪ ਕਰਵਾਈ ਜਾਂਦੀ ਹੈ।
ਠੀਕ ਹੈ। ਔਰ ਤੁਸੀਂ ਆਪਣਾ ਜਿੰਮ ਵੀ ਚਲਾਉਂਦੇ ਜੇ?
ਬਿਲਕੁਲ ਜੀ, ਮੈਂ ਵੀਹ ਸਾਲ ਤੋਂ ਮੇਰਾ ਜਿਮ ਚੱਲਦਾ ਸਰਸਵਤੀ ਹੈਲਥ ਕਲੱਬ ਦੇ ਨਾਂ 'ਤੇ।
ਅੱਛਾ ਜੀ। ਔਰ ਤੁਹਾਡੇ ਜਿੰਮ ਦੇ ਵਿੱਚੋਂ ਹੁਣ ਤੱਕ ਕਿੰਨੇ ਕੁ ਬੱਚੇ ਜਿਹੜੇ ਕਿ ਨੈਸ਼ਨਲ ਪੱਧਰ 'ਤੇ ਜਾਂ ਇੰਟਰਨੈਸ਼ਨਲ ਪੱਧਰ 'ਤੇ ਖੇਡ ਚੁੱਕੇ ਆ?
ਦੇਖੋ ਜੀ, ਇੱਕ ਬੱਚਾ ਮੇਰਾ ਏਸ਼ੀਆ ਚੈਂਪੀਅਨ ਆ ਔਰ ਪੰਜ ਸੱਤ ਬੱਚੇ ਮੇਰੇ ਐ ਇਹੋ ਜਿਹੇ। ਮੇਰਾ ਬ੍ਰਦਰ ਵੀ ਪ੍ਰਦੀਪ ਸੂਰੀ, ਜਿਹਨੂੰ ਸਾਬੀ ਕਿਹਾ ਜਾਂਦਾ, ਉਹ ਵੀ ਪੰਜ ਵਾਰੀ ਗੋਲਡ ਆ, ਨੈਸ਼ਨਲ ਚੈਂਪੀਅਨ ਆ। ਔਰ ਮੇਰੇ ਹੋਰ ਵੀ ਬੱਚੇ ਆ ਜਿਹੜੇ ਨੈਸ਼ਨਲ ਪੱਧਰ 'ਤੇ ਖੇਡ ਚੁੱਕੇ ਆ ਅਤੇ ਚੈਂਪੀਅਨ ਵੀ ਬਣੇ ਆ।
ਠੀਕ ਹੈ ਜੀ। ਔਰ ਇੱਕ ਤੁਹਾਨੂੰ ਮੈਂ ਗੱਲ ਪੁੱਛਣੀ ਚਾਹੁੰਦਾ ਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਜ਼ਿਆਦਾਤਰ ਨਸ਼ਿਆਂ ਦੇ ਵਿੱਚ ਪਏ ਆ, ਔਰ ਕੁਛ ਬੱਚੇ ਹੈਗੇ ਜਿਹੜੇ ਕਿ ਨਸ਼ੇ ਛੱਡ ਕੇ ਕੋਈ ਆਪਣੀ ਸਿਹਤ ਬਣਾਉਣੀ ਚਾਹੁੰਦੇ ਹੋਣ, ਉਹਨਾਂ ਵਾਸਤੇ ਕੋਈ ਤੁਹਾਡੇ ਵੱਲੋਂ ਸਹੂਲਤ ਹੈਗੀ ਆ?
ਬਿਲਕੁਲ ਜੀ, ਮੇਰੇ ਵੱਲੋਂ ਬਹੁਤ ਮੈਂ ਇੱਕ ਵੱਡੀ ਸਹੂਲਤ ਹੀ ਦੇ ਦੇਣਾ, ਜਿਹੜੇ ਜਿਹੜੇ ਬੱਚੇ ਜਿਹੜੇ ਬੱਚੇ ਜਿਹੜੇ ਨੌਜਵਾਨ ਆ, ਛੋਟੇ ਮੇਰੇ ਵੱਡੇ ਭਰਾ, ਉਹ ਨਸ਼ਾ ਤਿਆਗ ਕੇ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਕਹਿੰਦਾ ਨਸ਼ਾ ਤਿਆਗ ਕੇ, ਜਿਹੜਾ ਵੀ ਨੌਜਵਾਨ ਨਸ਼ਾ ਤਿਆਗ ਕੇ ਇਹ ਮੇਰੀ ਲਾਈਨ ਖੇਡਾਂ ਨਾਲ ਜੁੜਨਾ ਚਾਹੁੰਦਾ, ਉਸ ਬੱਚੇ ਨੂੰ ਫ੍ਰੀ ਐਡਮਿਸ਼ਨ, ਫ੍ਰੀ ਕੋਚਿੰਗ ਔਰ ਫੀਸ ਫ੍ਰੀ ਫੀਸ, ਕੁਛ ਨਹੀਂ ਲਿੱਤਾ ਜਾਊਗਾ। ਹਾਂਜੀ,
ਠੀਕ ਹੈ। ਔਰ ਇਹ ਜਿਹੜਾ ਤੁਸੀਂ ਆ ਫੂਡ ਸਪਲੀਮੈਂਟ ਵਗੈਰਾ ਬੱਚਿਆਂ ਨੂੰ ਦੱਸਦੇ ਜੇ, ਕਈ ਬੱਚੇ ਗਰੀਬ ਘਰਾਂ ਦੇ ਅਫੋਰਡ ਨਹੀਂ ਕਰ ਸਕਦੇ, ਮਤਲਬ ਇਹਨਾਂ ਉਹਨਾਂ ਕੋਲ ਨਹੀਂ ਖਰਚਾ ਹੁੰਦਾ ਉਹਨਾਂ ਕੋਲ, ਉਹਨਾਂ ਵਾਸਤੇ ਕੀ ਆ ਕਿ ਉਹ ਕੋਈ ਘਰੇਲੂ ਚੀਜ਼ਾਂ ਜਿਹੜੀਆਂ ਕਿ ਆਪਾਂ ਆਪਣੇ ਥੋੜ੍ਹੇ ਪੈਸਿਆਂ ਨਾਲ ਖਰੀਦ ਕੇ ਔਰ ਆਪਣੀ ਚੰਗੀ ਸਿਹਤ ਬਣਾ ਸਕੀਏ, ਕੋਈ ਇਹੋ ਜਿਹੀਆਂ ਚੀਜ਼ਾਂ ਦੱਸੋ।
ਬਿਲਕੁਲ ਜੀ, ਬਿਲਕੁਲ। ਮੈਂ ਤਾਂ ਕਹੂੰਗਾ ਜਿਹੜੇ ਬੰਦੇ ਪ੍ਰੋਟੀਨ ਪ੍ਰੋਟੀਨ ਦੇ ਛੇ ਛੇ ਸੱਤ ਸੱਤ ਹਜ਼ਾਰ ਦੇ ਡੱਬੇ ਆ, ਉਹ ਆਪਾਂ ਨੂੰ ਆਪਣੇ ਪੜਤੇ, ਕਿਉਂਕਿ ਮੈਂ ਖੁਦ ਗਰੀਬ ਪਰਿਵਾਰ 'ਚੋਂ ਅਤੇ ਮੈਂ ਕਿਸੇ ਜਿਹੜਾ ਬ ਬੱਚਾ ਗਰੀਬ ਆ, ਨਹੀਂ ਛੇ ਸੱਤ ਹਜ਼ਾਰ ਰੁਪਈਆ ਖਰਚ ਸਕਦਾ, ਕਿ ਕਹਿੰਦਾ ਕਿ ਮੈਂ ਪ੍ਰੋਟੀਨ ਨਹੀਂ ਲੈ ਸਕਦਾ, ਉਹਨਾਂ ਬੱਚਿਆਂ ਵਾਸਤੇ, ਉਹਨਾਂ ਨੌਜਵਾਨਾਂ ਵਾਸਤੇ ਮੈਂ ਤੁਹਾਨੂੰ ਕਹੂੰਗਾ ਪੰਜ ਤਰ੍ਹਾਂ ਦੀਆਂ ਦਾਲਾਂ ਲਓ, ਰਾਜਮਾਂਹ ਲੈਣੇ ਆ, ਚਿੱਟੇ ਛੋਲੇ, ਕਾਲੇ ਛੋਲੇ, ਰੋਂਗੀ ਔਰ ਮੂੰਗੀ ਦੀ ਦਾਲ। ਇਹ ਪੰਜ ਚੀਜ਼ਾਂ ਕਿੱਲੋ ਕਿੱਲੋ ਲੈ ਕੇ ਰੱਖ ਲਓ, ਕਾਫੀ ਸਮਾਂ 'ਚ ਲੰਘ ਜਾਂਦੀਆਂ। ਮਤਲਬ ਉਸ ਉਹ ਉਹਦੇ ਵੀਹ ਵੀਹ ਦਾਣੇ ਵੀਹ ਵੀਹ ਦਾਣੇ ਉਹਦੇ ਸਵੇਰੇ ਰਾਤ ਨੂੰ ਭਿਓ ਦਿਓ, ਸਵੇਰੇ ਉਹਨੂੰ ਉਬਾਲ ਲਓ, ਠੀਕ ਹੈ। ਉਬਾਲ ਕੇ ਉਹਨਾਂ ਨੂੰ ਵਿੱਚ ਸਾਲ ਸਲਾਦ ਪਾ ਲਓ, ਫਰੂਟ ਪਾ ਲਓ, ਉਹਨਾਂ ਨੂੰ ਦੋ ਦੋ ਜਾਂ ਤਿੰਨ ਟਾਈਮ ਖਾਓ। ਇੰਨੀ ਕੁ ਜ਼ਿਆਦਾ ਪ੍ਰੋਟੀਨ ਮਿਲਦੀ ਆ, ਬਹੁਤ ਜ਼ਿਆਦਾ ਪ੍ਰੋਟੀਨ ਮਿਲੂਗੀ। ਅਤੇ ਦੋ ਦੋ ਟਾਈਮ ਜਾਂ ਤਿੰਨ ਟਾਈਮ ਨਾਲ ਦਲੀਆ ਐਡ ਕਰੋ, ਠੀਕ ਹੈ ਜੀ। ਅਤੇ ਹੋ ਸਕੇ ਤਾਂ ਦੋ ਇੱਕ ਦੋ ਟਾਈਮ ਬਨਾਨਾ ਸ਼ੇਕ ਪੀਓ, ਜਿਹੜੇ ਬੱਚੇ ਪੰਜ ਪੰਜ ਸੱਤ ਸੱਤ ਹਜ਼ਾਰ ਦਾ ਡੱਬਾ ਨਹੀਂ ਲੈ ਸਕਦੇ, ਠੀਕ ਆ, ਕਿਉਂਕਿ ਪੰਜ ਸੱਤ ਹਜ਼ਾਰ ਦਾ ਡੱਬਾ ਪ੍ਰੋਟੀਨ ਦਾ ਲੈਣਾ, ਉਹ ਸਿਰਫ ਪੰਦਰਾਂ ਤੋਂ ਵੀਹ ਦਿਨ ਲੰਘਦਾ।
ਠੀਕ ਹੈ।
ਸੱਤ ਹਜ਼ਾਰ ਰੁਪਏ ਦਾ ਡੱਬਾ ਆਪਾਂ ਪ੍ਰੋਟੀਨ ਦਾ ਲੈਂਦੇ ਹਾਂ ਤਾਂ ਸਿਰਫ ਪੰਦਰਾਂ ਤੋਂ ਵੀਹ ਦਿਨ ਲੰਘਦਾ, ਠੀਕ ਹੈ ਜੀ। ਅਤੇ ਜਿਹੜੇ ਬੱਚੇ ਨਹੀਂ ਲੈ ਸਕਦੇ, ਉਹ ਇਹ ਯੂਜ਼ ਕਰੋ, ਵਰਤੋਂ ਕਰੋ। ਮੈਂ ਹੰਡਰਡ ਪਰਸੈਂਟ ਕਹਿੰਦਾ ਤੁਹਾਡਾ ਮਸਲ ਮਾਸ ਵਧੀਆ ਕਰੂੰਗਾ ਔਰ ਤੁਹਾਡਾ weight ਵਧਾਉਣ ਦੀ ਵੀ ਸ਼ਕਤੀ ਵੇਟ ਵਧਾਉਣ ਦੇ ਵਿੱਚ ਵੀ ਡਿਵੈਲਪਮੈਂਟ ਕਰੂੰਗਾ।
ਨਹੀਂ, ਕਈਆਂ ਲੋਕਾਂ ਨੂੰ ਵਹਿਮ ਹੈ ਕਿ ਜਿਹੜਾ ਇਹ ਬੱਚੇ ਫੂਡ ਸਪਲੀਮੈਂਟ ਖਾਣਗੇ ਤੇ ਫਿਰ ਹੀ ਉਹਨਾਂ ਦੀ ਸਿਹਤ ਬਣੂਗੀ ਜਾਂ ਡੌਲੇ ਬਣਨਗੇ। ਇਹ ਉਹਨਾਂ ਦਾ ਵਹਿਮ ਹੈ ਕਿ ਜਾਂ ਇਸ ਤੋਂ ਇਲਾਵਾ ਵੀ ਉਹ ਨਾ ਵੀ ਖਾਣ, ਕੋਈ ਦੂਜੀ ਚੀਜ਼ ਨਾਲ ਵੀ ਬਣ ਸਕਦੇ ਆ?
ਬਿਲਕੁਲ ਜੀ, ਉਹਨਾਂ ਦਾ ਵਹਿਮ ਆ ਜੀ। ਮੈਂ ਤੁਹਾਨੂੰ ਕਹਿੰਦਾ ਕਿ ਮੈਂ ਮੀਡੀਆ ਦੇ ਰਾਹੀਂ ਅੱਜ ਮੈਂ ਕਹਿਣਾ ਚਾਹੁੰਦਾ, ਸਾਰਾ ਖਰਚਾ ਮੈਂ ਕਰੂੰਗਾ ਡੱਬਿਆਂ ਦਾ। ਮੈਨੂੰ ਨੌਜਵਾਨ ਲੈ ਆਓ, ਉਹਨੂੰ ਕਹੋ ਕਿ ਆ ਲਓ ਮੈਂ ਡੱਬੇ, ਮੈਂ ਤੁਹਾਨੂੰ ਦੇਣ ਡੱਬੇ ਆ। ਉਹਨੂੰ ਕਹੋ ਕਿ ਲੋਕਾਂ ਦਾ ਵਹਿਮ ਕਿ ਡੱਬੇ ਖਾ ਕੇ ਤਗੜਾ ਹੁੰਦਾ। ਡੱਬੇ ਖਾ ਕੇ ਪਲੇਅਰ ਤਗੜਾ ਨਹੀਂ ਹੁੰਦਾ। ਇਹ ਇਕੱਲੇ ਤੁਸੀਂ ਮਤ ਸੋਚੋ ਕਿ ਇਕੱਲੇ ਡੱਬੇ ਖਾ ਕੇ ਤਗੜਾ ਹੋ ਜਾਂਦਾ। ਡੱਬੇ ਖਾ ਕੇ ਤਗੜਾ ਨਹੀਂ ਹੁੰਦਾ, ਚੰਗੀ ਚੰਗੀ ਮਿਹਨਤ ਕਰਨੀ ਪੈਂਦੀ ਆ। ਜੇ ਚੰਗ ਡੱਬੇ ਖਾ ਕੇ ਬੰਦਾ ਤਗੜਾ ਹੁੰਦਾ ਤੇ ਲੋਕਾਂ ਦੇ ਐਡੇ ਤਗੜੇ ਸ਼ਾਹੂਕਾਰ ਬੰਦੇ ਆ, ਲਾਲੇ ਬੰਦੇ ਆ, ਉਹ ਸਾਰੀ ਦੁਨੀਆ ਡੱਬੇ ਖਾ ਕੇ ਤਗੜੇ ਹੋ ਜਾਊਗੀ। ਮਿਹਨਤ ਕਰਨੀ ਪੈਂਦੀ ਪ੍ਰੋਪਰ, ਡੱਬਿਆਂ ਡੁੱਬਿਆਂ ਨਾਲ ਤਗੜਾ ਨਹੀਂ ਹੁੰਦਾ ਬੰਦਾ। ਜੇ ਇਹ ਆਪਣੇ ਮਨ 'ਚੋਂ ਵਹਿਮ ਕੱਢ ਦਿਓ ਕਿ ਇਕੱਲੇ ਡੱਬੇ ਖਾ ਕੇ ਬੰਦਾ ਤਗੜਾ ਹੁੰਦਾ।
ਇਹ ਵਰਿੰਦਰ ਜੀ, ਤੁਹਾਡੀ ਇਸ ਵੇਲੇ ਉਮਰ ਕਿੰਨੀ ਹੋ ਗਈ ਆ?
ਮੇਰੀ ਉਮਰ ਜੀ ਫੋਰਟੀ ਥ੍ਰੀ, ਤਰਤਾਲੀ ਸਾਲ ਦੀ ਏਜ ਹੋ ਗਈ ਮੇਰੀ।
ਤਰਤਾਲੀ ਸਾਲ ਹੋ ਗਈ। ਤੁਹਾਨੂੰ ਵੀਹ ਸਾਲ ਹੋ ਗਏ ਆਪਣਾ ਜਿਮ ਚਲਾਉਂਦਿਆਂ ਨੂੰ, ਤੇ ਉਸ ਤੋਂ ਪਹਿਲਾਂ ਵੀ ਤੁਸੀਂ ਕਿਤੇ ਹੋਰ ਜਿਮ ਵੀ ਜਾਂਦੇ ਰਹੇ ਜੇ?
ਹਾਂਜੀ। ਨਹੀਂ, ਮੈਂ ਥੋੜ੍ਹਾ ਸਮਾਂ ਲਾਈ ਆ, ਹੋਰ ਜਿੰਮ 'ਚ ਵੀ ਲਾਈ ਆ, ਮੁੜ ਕੇ ਮੈਂ ਜਿੰਮ ਆਪਣਾ ਚਾਲੂ ਕਰ ਲਿਆ।
ਅੱਛਾ ਜੀ। ਔਰ ਉਹ ਜਿਹੜੀ ਤੁਹਾਨੂੰ ਇਹ ਇਹ ਸਿਹਤ ਬਣਾਉਣ ਦੀ ਪ੍ਰੇਰਨਾ ਇਹ ਕਿੱਥੋਂ ਮਿਲੀ ਆ?
ਸਿਹਤ ਬਣਾਉਣ ਦੀ ਪ੍ਰੇਰਨਾ ਜੀ ਵੇਖੋ ਜੀ, ਮੈਨੂੰ ਮੇਰੇ ਫਾਦਰ ਸਾਹਿਬ ਫਾਦਰ ਸਾਹਿਬ ਨੂੰ ਭਲਵਾਨੀ ਦਾ ਬਹੁਤ ਸ਼ੌਂਕ ਹੁੰਦਾ ਸੀ। ਪਰ ਮੇਰੇ ਫਾਦਰ ਸਾਹਿਬ ਨੂੰ ਆਪਾਂ ਛੋਟੇ ਹੁੰਦੇ ਵੇਖ ਵੇਖਦੇ ਰਹੇ ਹਾਂ। ਬਸ ਕਹਿੰਦੇ ਨਹੀਂ ਹਾਰਮੋਨਸ ਹੁੰਦੇ ਆ ਫਾਦਰ ਸਾਹਿਬ ਫਾਦਰ ਸਾਹਿਬ ਦੇ, ਉਹ ਫਿਰ ਭਲਵਾਨ ਹੁੰਦੇ ਆ, ਹਾਰਮੋਨ ਸੀ ਬੰਦੇ ਨੂੰ ਖਿੱਚ ਕੇ ਲੈ ਜਾਂਦੇ ਆ। ਇਹ ਇੱਕ ਖੂਨ ਹੀ ਖੂਨ ਖੂਨ ਹੀ ਹੁੰਦਾ ਜੀ, ਇਹ ਖੂਨ ਹੀ ਹੁੰਦਾ ਜੀ।
ਬਿਲਕੁਲ ਬਿਲਕੁਲ ਜੀ, ਬੱਚੇ ਮਾਂ ਪਿਓ ਦਾ ਬੜਾ ਅਸਰ ਹੁੰਦਾ ਵਾ ਔਲਾਦ 'ਤੇ, ਜਿੱਦਾਂ ਦਾ ਵੀ ਮਾਂ ਪਿਓ ਦਾ ਸੁਭਾਅ ਹੋਵੇ ਔਰ ਜਿਹੜੇ ਉਹ ਕੰਮ ਕਰਦੇ ਰਹਿਣ, ਜ਼ਰੂਰ ਬੱਚੇ ਦਾ ਪਾਸੇ ਰੁਝਾਨ ਬਣਦਾ।
ਹਾਂਜੀ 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 ਹਾਂਜੀ, ਉਹ ਬਾਬਾ ਧਿਆਨ ਜਾਂ ਬਣ ਜਾਂਦਾ ਖੂਨ।
ਔਰ ਜੇ ਮੈਂ ਤੁਹਾਡੇ ਡੌਲੇ ਦੇਖ ਰਿਹਾ ਵਾਂ, ਮੈਂ ਚਾਹੁੰਦਾ ਸਾਡੇ ਦਰਸ਼ਕਾਂ ਨੂੰ ਦਿਖਾਓ ਵੀ ਇਹਨਾਂ ਡੌਲਿਆਂ ਦਾ ਕੀ ਰਾਜ ਆ।
ਇਹ ਨਾ ਡੌਲਿਆਂ ਦਾ ਰਾਜ ਹੀ, ਚੰਗਾ ਖਾਓ ਤੇ ਚੰਗੀ ਮਿਹਨਤ ਕਰੋ, ਤੇ ਜੇ ਚੰਗਾ ਕੋਚ, ਚੰਗੇ ਕੋਚ ਕੋਲ ਸਿੱਖਿਆ।
ਇਹ ਵੀ ਥੋੜ੍ਹਾ ਖਾ ਲਓ ਪਰ ਖਾਓ ਚੰਗਾ।
ਚੰਗਾ ਖਾ, ਥੋੜ੍ਹਾ ਖਾ ਲਓ, ਖਾਓ ਚੰਗਾ। ਜਿਹੜਾ ਅੱਜ ਕੱਲ੍ਹ ਦੇ ਜਿਹੜੇ ਨੌਜਵਾਨਾਂ ਜ਼ਿਆਦਾ ਨਿਊਡਲਸ, ਬਰਗਰਸ, ਮੋਮੋਸ ਇਹੋ ਜਿਹਾ ਗੰਦ ਬੰਦ ਖਾ ਰਹੇ ਆ, ਉਹਨਾਂ ਨੂੰ ਇਹ ਨਹੀਂ ਪਤਾ ਇਹ ਬਹੁਤ ਤਗੜਾ ਜ਼ਹਿਰ ਆ। ਮੈਂ ਤਾਂ ਪਤਾ ਬਹੁਤ ਤਗੜਾ ਜ਼ਹਿਰ ਆ ਜਿਹੜੇ ਆ ਮੋਮੋਸ, ਨਿਊਡਲ, ਬਰਗਰ ਖਾਣ ਦੇ ਵੇ, ਇਹ ਬਹੁਤ ਤਗੜਾ ਬਹੁਤ ਤਗੜਾ ਜ਼ਹਿਰ ਆ। ਜ਼ਹਿਰ ਜ਼ਹਿਰ ਹੀ ਆਪਾਂ ਇੱਕ ਹਿਸਾਬ ਦਾ ਜ਼ਹਿਰ ਹੀ ਖਾ ਰਹੇ। ਚੰਗੀ ਚੰਗੀ ਡਾਈਟ ਖਾਓ, ਵਧੀਆ ਖਾ ਡਾਈਟ ਖਾਓ। ਡੱਬੇ ਨਹੀਂ ਹੈਗੇ, ਉਹ ਜੇ ਡੱਬਿਆਂ ਜੋਗੇ ਪੈਸੇ ਨਹੀਂ ਹੈਗੇ, ਕਹਿੰਦੇ ਪ੍ਰੋਟੀਨ ਨਹੀਂ ਖਾ ਸਕਦੇ, ਬੜਾ ਮਹਿੰਗਾ ਪ੍ਰੋਟੀਨ ਆ। ਮੈਂ ਤੁਹਾਨੂੰ ਇੱਕ ਨੋਰਮਲ ਗੱਲ ਕਰਤੀ, ਘਰੇਲੂ ਖੁਰਾਕ ਖਾਓ, ਘਰੇਲੂ ਦਾਲਾਂ ਵਾ, ਠੀਕ ਹੈ ਜੀ, ਦਲੀਆ ਖਾਓ, ਦੁੱਧ ਪੀਓ, ਦਹੀਂ, ਬਸ ਘਰੇਲੂ ਖੁਰਾਕ।
ਸਰਕਾਰਾਂ ਦੀ ਗੱਲ ਕਰੀਏ, ਕਾਫੀ ਲੰਮੇ ਸਮੇਂ ਤੋਂ ਤੁਸੀਂ ਜਿਹੜੇ ਚੈਂਪੀਅਨਸ਼ਿਪ ਮੁਕਾਬਲੇ ਕਰਾਉਂਦੇ ਆ ਰਹੇ ਜੇ, ਔਰ ਜੇਕਰ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਤੁਹਾਨੂੰ?
ਨਾ ਵੇਖੋ ਜੀ, ਸਰਕਾਰਾਂ ਦਾ ਕੋਈ ਸਹਿਯੋਗ ਨਹੀਂ, ਨਾ ਦੇ ਪਹਿਲੀਆਂ ਸਰਕਾਰਾਂ ਦਾ ਅਤੇ ਨਾ ਦੀਆਂ ਹੁਣ ਸਰਕਾਰਾਂ ਦਾ ਕੋਈ ਸਹਿਯੋਗ ਨਹੀਂ। ਮੈਂ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੈਨੂੰ ਨਾ ਕੁਝ ਦਿਓ, ਮੈਂ ਨਹੀਂ ਤੁਹਾਡੇ ਕੋਲ ਕੁਝ ਮੰਗਦਾ। ਮੈਂ ਹੱਥ ਬੰਨ੍ਹ ਕੇ ਸਰਕਾਰਾਂ ਨੂੰ ਇਹ ਬੇਨਤੀ ਕਰਦਾ ਕਿ ਸਾਲ ਦੇ ਵਿੱਚ ਪੰਜ ਸੱਤ ਪ੍ਰੋਗਰਾਮ ਇਹੋ ਜਿਹੀਆਂ ਚੈਂਪੀਅਨਸ਼ਿਪ ਕਰਾਓ ਪੰਜਾਬ ਲੈਵਲ ਦੀਆਂ, ਜਿਹਦੇ ਨਾਲ ਸਾਡੇ ਨੌਜਵਾਨ ਖੇਡਾਂ ਨਾਲ ਜੁੜਨ, ਨੌਜਵਾਨ ਸਾਡੇ ਖੇਡਾਂ ਨਾਲ ਜੁ ਜੁੜਨ ਅਤੇ ਚੰਗੀ ਸਿਹਤ ਬਣਾਉਣ, ਅਤੇ ਜਿਹੜੇ ਬੱਚੇ ਨੌਜਵਾਨ ਆ ਨਸ਼ੇ ਦੀਆਂ ਦਲਦਲਾਂ 'ਚ ਫਸੇ, ਉਹ ਵੇਖ ਕੇ ਉਹਨਾਂ ਨੂੰ ਵੀ ਪ੍ਰੇਰਿਤ ਹੋਵੇ, ਉਹ ਉਤਸ਼ਾਹ ਮਿਲੇ ਕਿ ਆਪਾਂ ਖੇਡਾਂ ਨਾਲ ਜੁੜਨਾ।
ਇਹ ਸਰਕਾਰਾਂ ਕਿਉਂ ਨਹੀਂ ਇਸ ਪਾਸੇ ਧਿਆਨ ਦਿੰਦੀਆਂ? ਜੇਕਰ ਸਰਕਾਰਾਂ ਨਸ਼ੇ ਨਹੀਂ ਬੰਦ ਕਰਾ ਸਕਦੀਆਂ ਤਾਂ ਕਮ ਸੇ ਕਮ ਜਿਹੜਾ ਨਸ਼ਿਆਂ ਨੂੰ ਬੰਦ ਕਰਵਾ ਕੇ ਇੱਕ ਚੰਗੇ ਪਾਸੇ ਬੱਚਿਆਂ ਨੂੰ ਲਾ ਰਿਹਾ ਵਾ, ਉਹਨੂੰ ਉਹਨੂੰ ਤਾਂ ਪ੍ਰਮੋਟ ਕਰਨ। ਕਿਉਂ ਨਹੀਂ ਇਹ ਸਰਕਾਰਾਂ ਇਸ ਪਾਸੇ ਵੱਲ ਧਿਆਨ ਦਿੰਦੀਆਂ?
ਵੇਖੋ ਜੀ, ਇਹਦੇ ਆਪੋ ਆਪਣੀ ਸੋਚ ਆ ਜੀ। ਮੈਂ ਤੇ ਸੋਚ 'ਤੇ ਡਿਪੈਂਡ ਕਰਦਾ, ਇਹ ਆਪਣੀ ਸੋਚ ਆ ਜੀ।
ਠੀਕ ਹੈ,
ਇਸ ਸੋਚ 'ਤੇ ਮੈਂ ਡਿਪੈਂਡ ਕਰਦਾ, ਇਹਦੇ ਆਪਣੀ ਸੋਚ ਆ, ਸੋਚ ਦੇ ਮੁਤਾਬਿਕ ਆ। ਮੈਂ ਤਾਂ ਕਹਿੰਦਾ ਆਪਣੇ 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 ਨੇ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕੀ ਕਰਦਾ ਇਹ ਇਸ ਵੱਲ ਧਿਆਨ ਦਿੱਤਾ ਜਾਵੇ, ਖੇਡਾਂ ਨਾਲ ਖੇਡਾਂ ਨਾਲ ਲੋਕ ਜੁੜਨ ਅਤੇ ਨੌਜਵਾਨ ਜਿਹੜੇ ਦਲਦਲਾਂ 'ਚ ਫਸੇ ਨਸ਼ੇ ਦੀ, ਉਹ ਛੱਡਣ। ਇਹੋ ਜਿਹੇ ਕੋਹੜ ਕੋਹੜ ਆ, ਇਹ ਬਹੁਤ ਤਗੜਾ ਕੋਹੜ ਆ, ਨਸ਼ਾ ਬਹੁਤ ਤਗੜਾ ਕੋਹੜ ਆ, ਬਹੁਤ ਤਗੜਾ ਕੋਹੜ ਆ।
ਬਿਲਕੁਲ ਬਿਲਕੁਲ। ਅਖੀਰ ਵਿੱਚ ਤੁਸੀਂ ਸਾਡੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਜੀ ਅਖੀਰ ਦੇ ਵਿੱਚ ਇੱਕ ਨੌਜਵਾਨਾਂ ਨੂੰ ਕਹੂੰਗਾ ਕਿ ਜਿਹੜੇ ਨੌਜਵਾਨ ਨਸ਼ੇ ਦੀਆਂ ਭਿਆਨਕ ਦਲਦਲਾਂ 'ਚ ਫਸੇ ਆ, ਉਹ ਨਸ਼ੇ ਨੂੰ ਤਿਆਗ ਕੇ ਆਪਣਾ ਧਿਆਨ ਖੇਡਾਂ ਨਾਲ ਜੋੜਨ ਅਤੇ ਚੰਗੀ ਸਿਹਤ ਬਣਾਉਣ, ਅਤੇ ਦੂਜੀ ਗੱਲ ਕਿ ਆਪਣੇ ਮਾਂ ਬਾਪ ਦੀ ਸੇਵਾ ਜ਼ਰੂਰ ਕਰੋ। ਬਸ ਇਹ ਕਹਿਣਾ ਚਾਹੁੰਦਾ ਜੀ।
ਠੀਕ ਹੈ ਜੀ। ਇਹ ਸਨ ਜੀ ਸਾਡੇ ਜੰਡਿਆਲਾ ਗੁਰੂ ਦੇ ਵਰਿੰਦਰ ਸੂਰੀ ਜੀ, ਜਿਹੜੇ ਕਿ ਪਿਛਲੇ ਅਠਾਰਾਂ ਸਾਲ ਤੋਂ ਚੈਂਪੀਅਨਸ਼ਿਪ ਕਰਾਉਂਦੇ ਆ ਰਹੇ ਆ ਔਰ ਇਹਨਾਂ ਨੂੰ ਜਿੰਮ ਚਲਾਉਂਦਿਆਂ ਨੂੰ ਲਗਭਗ ਵੀਹ ਸਾਲ ਹੋ ਗਏ ਆ ਔਰ ਅਨੇਕਾਂ ਹੀ ਬੱਚੇ ਜਿਹੜੇ ਇਹਨਾਂ ਕੋਲੋਂ ਸਿੱਖਿਆ ਲੈ ਕੇ ਚੰਗੇ ਮੁਕਾਮ 'ਤੇ ਪਹੁੰਚੇ ਆ, ਵਧੀਆ ਵਧੀਆ ਮੈਡਲ ਜਿੱਤ ਕੇ ਆਏ ਆ। ਔਰ ਇਹਨਾਂ ਨੇ ਇੱਕ ਬੜਾ ਵਧੀਆ ਕਿਹਾ ਕਿ ਬੱਚੇ ਜਿਹੜਾ ਕੋਈ ਗਰੀਬ ਘਰ ਦਾ ਬੱਚਾ ਜਿਹੜਾ ਕਿ ਫੀਸਾਂ ਨਹੀਂ ਦੇ ਦੇ ਸਕਦਾ ਜਿੰਮ ਦੀਆਂ, ਉਹਨਾਂ ਵਾਸਤੇ ਇਹਨਾਂ ਇੱਕ ਫ੍ਰੀ ਸੇਵਾ ਰੱਖੀ ਆ। ਔਰ ਇਸ ਤੋਂ ਇਲਾਵਾ ਕੋਈ ਸਮਾਜ ਸੇਵਾ ਦਾ ਕੰਮ ਵੀ ਕਰਦੇ ਜੇ?
ਹਾਂਜੀ ਬਿਲਕੁਲ ਜੀ। ਜੇ ਬਲੱਡ ਗਰੁੱਪ ਆ ਆਪਣੇ ਕੋਲ, ਸਰਸਵਤੀ ਬਲੱਡ ਡੋਨੇਟ ਕਰਦੇ ਹਾਂ ਆਪਾਂ।
ਅੱਛਾ ਜੀ।
ਜਿਹੜਾ ਕੋਈ ਵੀ ਕੋਈ ਵੀ ਆਪਣੇ ਡਿਸਟ੍ਰਿਕਟ ਦੇ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਵੀ ਖੂਨ ਦੀ ਲੋੜ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਸਾਡੇ ਕਲੱਬ ਨਾਲ ਸੰਪਰਕ ਕਰ ਸਕਦਾ। ਉਸ ਤੁਹਾਨੂੰ ਤੁਹਾਨੂੰ ਦੀ ਲੋੜ ਨਹੀਂ, ਸਾਨੂੰ ਫੋਨ ਕਰੋ। ਜਿੱਥੇ ਵੀ ਕੋਈ ਲੋੜਵੰਦ ਆ, ਕਿੱਥੇ ਵੀ ਕੋਈ ਲੋੜਵੰਦ ਹਸਪਤਾਲ 'ਚ, ਕਿਤੇ ਵੀ ਕਿਤੇ ਵੀ, ਉਹ ਸਾਡਾ ਬੱ ਸਾਡਾ ਨੌਜਵਾਨ, ਸਾਡਾ ਭਰਾ ਛੋਟਾ ਵੱਡਾ ਉੱਥੇ ਹੀ ਪਹੁੰਚ ਜੂਗਾ।
ਇਹ ਆਪਣੇ ਜ਼ਿਲ੍ਹੇ ਵਿੱਚ ਇਕੱਲੇ 'ਚ ਕਿ ਜਾਂ ਪੂਰੇ ਪੰਜਾਬ?
ਨਹੀਂ, ਜ਼ਿਲ੍ਹੇ ਦੇ ਵਿੱਚ, ਕਿਉਂਕਿ ਕਿਉਂਕਿ ਪੰਜਾਬ ਦੇ ਵਿੱਚ ਹੋਰ ਜਾਣਾ ਬੜਾ ਔਖਾ।
ਜ਼ਿਲ੍ਹੇ ਦੇ ਵਿੱਚ। ਹਾਂ, ਬਿਲਕੁਲ ਬਿਲਕੁਲ।
ਮੈਂ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਕਹੂੰਗਾ, ਗਲਤ ਗੱਲ ਨਹੀਂ ਕਹਿਣਾ, ਡਿਸਟ੍ਰਿਕਟ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕਿਤੇ ਵੀ ਕਿਤੇ ਵੀ ਲੋੜ ਪਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ।
ਜ਼ਿਲ੍ਹੇ ਵਿੱਚ ਕਿਤੇ ਵੀ ਕਿਤੇ ਵੀ ਲੋੜ ਪਵੇ।
ਸਾਡਾ ਨੌਜਵਾਨ ਤੁਹਾਡੇ ਕੋਲ ਉੱਥੇ ਹਾਜ਼ਰ ਹੋ ਜਾਊਗਾ। ਹਾਂਜੀ ਬਿਲਕੁਲ ਜੀ,
ਠੀਕ ਹੈ ਜੀ। ਦੇਖੋ ਜੀ, ਇਹਨਾਂ ਨੇ ਇੱਕ ਇਸ ਤੋਂ ਇਲਾਵਾ ਸਮਾਜ ਸੇਵਾ ਦਾ ਕੰਮ ਵੀ ਕਰਦੇ। ਇਹਨਾਂ ਨੇ ਇੱਕ ਬਲੱਡ ਡੋਨੇਟ ਕਲੱਬ ਬਣਾਇਆ ਵਾ, ਉਹਦੇ ਵਿੱਚ ਇਹ ਪੂਰੇ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੇ ਕਿਸੇ ਵੀ ਬਲੱਡ ਦੀ ਜ਼ਰੂਰਤ ਹੋਵੇ, ਇਹ ਉਹਨਾਂ ਦੀ ਪੂਰੀ ਕਰਦੇ। ਇਹਨਾਂ ਦਾ ਬੱਚਾ ਇੱਥੋਂ ਜਾਊਗਾ, ਆਪਣਾ ਇਹ ਕਿਰਾਇਆ ਵੀ ਆਪਣੇ ਕੋਲੋਂ ਖਰਚਣਗੇ ਔਰ ਉਸ ਉੱਥੇ ਜਾ ਕੇ ਉਹਨਾਂ ਨੂੰ ਖੂਨ ਦੇ ਕੇ ਆਊਗਾ।
ਬਿਲਕੁਲ।
ਔਰ ਇਸ ਇਹ ਬੜੇ ਵਧੀਆ ਇਨਸਾਨ ਆ, ਵਧੀਆ ਇਨਸਾਨ ਦੇ ਨਾਲ ਨਾਲ ਇਹ ਸਮਾਜ ਸੇਵਾ ਦੇ ਕੰਮ ਵੀ ਕਰਦੇ ਔਰ ਬੱਚਿਆਂ ਨੂੰ ਸਿੱਖਿਆ ਵੀ ਦਿੰਦੇ ਆ। ਔਰ ਇਹੀ ਕਹਾਂਗੇ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਹਾਂਗੇ ਕਿ ਇਹਨਾਂ ਦੀ ਸਿੱਖਿਆਵਾਂ 'ਤੇ ਚੱਲੋ, ਜੋ ਵੀ ਇਹ ਕਹਿੰਦੇ ਆ। ਜ਼ਰੂਰੀ ਨਹੀਂ ਵੀ ਆਪਾਂ ਬੜੇ ਬੜੇ ਮਹਿੰਗੇ ਮਹਿੰਗੇ ਡੱਬੇ ਖਾਂਦੇ ਆ ਜਿਹੜੇ ਜਿਹਨਾਂ ਨੂੰ ਫੂਡ ਸਪਲੀਮੈਂਟ ਕਹਿੰਦੇ ਆ। ਉਹ ਤੋਂ ਇਲਾਵਾ ਘਰੇਲੂ ਚੀਜ਼ਾਂ ਵੀ ਆਪਣੇ ਕੋਲ ਹੈਗੀਆਂ, ਥੋੜ੍ਹੇ ਪੈਸੇ ਨਾਲ ਆਪਾਂ ਸੌ ਦੋ ਸੌ ਰੁਪਏ ਦੇ ਨਾਲ ਉਹ ਚੀਜ਼ਾਂ ਖਰੀਦ ਕੇ ਖਾ ਸਕਦੇ ਹਾਂ ਔਰ ਆਪਣੀ ਸਿਹਤ ਬਣਾ ਸਕਦੇ ਹਾਂ। ਮੈਂ ਜੰਡਿਆਲਾ ਗੁਰੂ ਤੋਂ Jaspal Sharma, total India news.